ਦੂਜੀ ਗੱਲ ਗੁਰੂ ਰੰਧਾਵਾ ਦੀ। ਗੁਰੂ ਰੰਧਾਵਾ ਵੀਰੇ, ਮੈਂ ਤੈਨੂੰ ਇੱਕ ਗੱਲ ਚੇਤੇ ਕਰਾਉਣਾ। 2013 ਦੇ ਵਿੱਚ ਅਸੀਂ ਇੱਕ ਫਿਲਮ ਕੀਤੀ ਸੀ, ਡੈਡੀ ਕੂਲ ਮੁੰਡੇ ਫੂਲ, ਤੇ ਜਿਹੜੀ ਉਹਦੀ ਪ੍ਰਮੋਸ਼ਨ ਟੀਮ ਦੇ ਵਿੱਚ ਪਹਿਲੀ ਵਾਰ ਹੋਇਆ ਸੀ ਕਿ ਅਸੀਂ ਇੱਕ ਨਾਲ ਬਹੁਤ ਸਾਰੇ ਆਰਟਿਸਟ ਲੈ ਕੇ ਚੱਲੇ ਸੀ ਪ੍ਰਮੋਸ਼ਨ ਦੌਰਾਨ, ਜਿਹਦੇ ਵਿੱਚ ਤੁਸੀਂ ਵੀ ਇੱਕ ਸੀਗੇ। ਤੇ ਤੁਸੀਂ ਸਾਨੂੰ ਜਦੋਂ ਸ਼ਾਮ ਨੂੰ ਹੋਟਲ 'ਚ ਬਹਿੰਦੇ ਸੀ ਜਾਂ ਕਿਤੇ ਹੋਰ ਆਪਣਾ ਗੈਟ ਟੂਗੇਦਰ ਹੁੰਦਾ ਸੀ, ਤੇ ਤੁਸੀਂ ਸਾਨੂੰ ਆਪਣੇ ਆਉਣ ਵਾਲੇ ਲਿਖੇ ਹੋਏ ਗਾਣੇ ਸੁਣਾਉਂਦੇ ਹੁੰਦੇ ਸੀ। ਤੇ ਤੁਸੀਂ ਹਮੇਸ਼ਾ ਗਾਣੇ ਸੁਣਾ ਕੇ ਪਤਾ ਕੀ ਕਹਿੰਦੇ ਹੁੰਦੇ ਸੀ? ਭਾਜੀ, ਮੇਰਾ ਪੰਜਾਬ ਵਾਲਾ ਮੈਟਰ ਤਾਂ ਹੈ ਹੀ ਨਹੀਂ, ਮੇਰਾ ਤਾਂ ਮੈਟਰ ਹੀ ਦਿੱਲੀ ਬੰਬੇ ਵਾਲਾ ਹੈ, ਮੇਰਾ ਟਾਰਗੇਟ ਹੀ ਉਹ ਹੈ। ਸੋ ਅੱਜ ਜੇ ਤੁਹਾਡੇ ਟਾਰਗੇਟ ਦੇ ਨਾਲ ਕੋਈ ਹੋਰ ਬੰਦਾ ਆ ਗਿਆ ਜਿਹਦਾ ਟਾਰਗੇਟ ਜਲਦੀ ਅਚੀਵ ਹੋ ਗਿਆ, ਤਾਂ ਤੁਹਾਨੂੰ ਮਿਰਚਾਂ ਲੱਗੀਆਂ। ਤੁਸੀਂ ਗਿਆਨ ਵੰਡੋਗੇ ਕਿ ਹਾਂਜੀ, ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਨੀਦਾ। ਦਿਲਜੀਤ ਨੇ ਇਹੋ ਜਿਹਾ ਕੀ ਬੁਰਾ ਕਰਤਾ ਦੇਸ਼ ਵਾਸਤੇ ਜਾਂ ਆਪਣੀ ਪੰਜਾਬੀ ਕੌਮ ਵਾਸਤੇ? ਜਿੱਥੇ ਪੱਗ ਨੂੰ ਉਹ ਲੈ ਗਿਆ, ਜਿੱਥੇ ਆਪਣੇ ਪੰਜਾਬੀ ਹਿੰਦੁਸਤਾਨ ਨੂੰ ਉਹ ਲੈ ਗਿਆ, ਮੈਨੂੰ ਤਾਂ ਨਹੀਂ ਲੱਗਦਾ ਕੋਈ ਇੱਥੇ ਲੈ ਕੇ ਗਿਆ ਹੋਊਗਾ। ਉਹ ਗਾਲਾ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰੂਪ ਧਾਰਨ ਕਰਕੇ, ਹੱਥ 'ਚ ਕਿਰਪਾਨ ਫੜ ਕੇ, ਪਿੱਛੇ ਗੁਰਮੁਖੀ ਲਿਖ ਕੇ ਸ਼ਕੀਰਾ ਦੇ ਨਾਲ ਐਂਟਰੀ ਕਰ ਰਿਹਾ ਹੈ। ਇਹ ਬਹੁਤ ਵੱਡੀ ਗੱਲ ਨਹੀਂ ਹੈਗੀ? ਇਹ ਬਹੁਤ ਵੱਡੀ ਗੱਲ ਹੈ, ਪਰ ਤੁਹਾਨੂੰ ਚੀਜ਼ਾਂ ਹਜਮ ਨਹੀਂ ਹੁੰਦੀਆਂ। ਤੁਹਾਨੂੰ ਇੱਕ ਮੌਕਾ ਮਿਲ ਗਿਆ ਕਿ ਮੇਰੀਆਂ ਦੋ ਪੰਜਾਬੀ ਫਿਲਮਾਂ ਤੇ ਇੱਕ ਹਿੰਦੀ ਫਿਲਮ ਮਹਾ ਫਲੋਪ ਹੋ ਗਈ, ਮੈਨੂੰ ਹੋਰ ਤਾਂ ਕੁਝ ਮਿਲਿਆ ਨਹੀਂ, ਚੱਲ ਮੈਂ ਦਿਲਜੀਤ ਨੂੰ ਗਿਆਨ ਵੰਡਦਾ, ਥੋੜ੍ਹਾ ਜਿਹਾ ਮੈਂ ਵੀ ਮਸ਼ਹੂਰੀ 'ਚ ਆ ਜਾਊਂਗਾ। ਚੁੱਪ ਕਰੋ, ਆਪਣਾ ਕੰਮ ਕਰੋ, ਆਪਣੇ ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋ। ਤੁਸੀਂ ਵੀ ਚੰਗੇ ਸਿੰਗਰ ਹੋ, ਪਰ ਆਪਣੀ ਸਿੰਗਿੰਗ ਵੱਲ ਧਿਆਨ ਦਿਓ, ਆਪਣੇ ਕਰੀਅਰ ਵੱਲ ਧਿਆਨ ਦਿਓ। ਲੋਕਾਂ ਦੇ ਕਰੀਅਰ ਵੱਲ ਧਿਆਨ ਦੀ ਤੁਹਾਨੂੰ ਲੋੜ ਨਹੀਂ ਹੈ।